ਇੱਕ ਪਿੰਡ ਵਿੱਚ ਨਾ ਭਾਈ ਇੱਕ ਪਿੱਪਲ ਸੀ। ਪਿੱਪਲ ਦੇ ਥੱਲੇ ਇੱਕ ਚੌਂਤਰਾ ਬਣਾਇਆ ਹੋਇਆ ਸੀ। ਆਮ ਖਾਸ ਕਰਕੇ ਪਿੰਡਾਂ ਦੇ ਵਿੱਚ ਚੌਂਤਰੇ ਜਿਹੇ ਬਣਾਏ ਹੁੰਦੇ ਨੇ, ਜਿੱਥੇ ਆਮ ਸਿਆਣੇ ਬਜ਼ੁਰਗ ਬਹਿ ਜਾਣ, ਆਰਾਮ ਕਰ ਲੈਂਦੇ ਨੇ। ਉਹਦੇ ਸਾਹਮਣੇ ਕੁਝ ਜਵਾਕ ਖੇਡਣ ਲੱਗ ਰਹੇ ਸੀਗੇ। ਉੱਥੋਂ ਦੀ ਇੱਕ ਸਾਧੂ ਲੰਘ ਰਿਹਾ ਸੀ ਤੇ ਸਾਧੂ ਨੇ ਆਖਿਆ ਵੀ ਚੱਲ ਆਪਾਂ ਕੁਝ ਆਰਾਮ ਕਰ ਲਈਏ। ਉਹ ਪਿੱਪਲ ਦੇ ਢਾਹਾਂ ਬਹਿ ਗਿਆ ਤੇ ਉਹ ਜਵਾਕਾਂ ਵੱਲ ਦੇਖਣ ਲੱਗ ਗਿਆ ਤੇ ਜਵਾਕਾਂ ਕਣੀ ਦੇਖ ਕੇ ਉਹ ਸਾਧੂ ਹੱਸਣ ਲੱਗ ਗਿਆ। ਇੰਨੇ ਉਹਨਾਂ ਵਿੱਚੋਂ ਦੋ ਮੁੰਡਿਆਂ ਦੀ ਸਾਧੂ ਕਣੀ ਨਿਗਾਹ ਪਈ ਤੇ ਉਹ ਸਾਧੂ ਲਵੇ ਆਏ, ਕਹਿੰਦੇ ਹਾਂ ਬਾਬਾ, ਤੂੰ ਹੱਸਦਾ ਕਾਹਤੋਂ ਐ? ਕਹਿੰਦਾ ਮੈਂ ਹੱਸਦਾ ਤਾਂ ਤਾਂ ਭਾਈ, ਦੇਖ ਮਿੱਟੀ ਨਾਲ ਮਿੱਟੀ ਖੇਡਦੀ ਐ। ਤਾਂ ਉਹ ਜਵਾਕ ਕਹਿੰਦੇ ਬਾਬਾ, ਮਿੱਟੀ ਨਾਲ ਮਿੱਟੀ ਖੇਡਦੀ ਐ, ਇਹਦਾ ਕੀ ਮਤਲਬ? ਕਹਿੰਦੇ ਭਾਈ ਤੁਸੀਂ ਮਿੱਟੀ ਹੋ। ਉਹਨਾਂ ਵਿੱਚੋਂ ਇੱਕ ਮੁੰਡਾ ਬੋਲਿਆ, ਕਹਿੰਦਾ ਬਾਬਾ ਤੂੰ ਤਾਂ ਝੂਠ ਕਹਿਣਾ, ਅਸੀਂ ਮਿੱਟੀ ਕਾਹਨੂੰ ਆ? ਕੌਣ ਕਹਿੰਦਾ ਵੀ ਅਸੀਂ ਮਿੱਟੀ ਆ? ਕਹਿੰਦਾ ਭਾਈ ਮੈਂ ਕਹਿਣਾ ਤੁਸੀਂ ਮਿੱਟੀ ਹੋ। ਕਹਿੰਦਾ ਬਾਬਾ ਬਿਲਕੁਲ ਗਲਤ, ਅਸੀਂ ਮਿੱਟੀ ਨਹੀਂ ਹੈਗੇ, ਮੇਰਾ ਨਾਂ ਹੈ ਤਰਸੇਮ ਸਿੰਘ, ਮੈਂ ਤਰਸੇਮ ਸਿੰਘ ਹਾਂ। ਤੇ ਕਹਿੰਦਾ ਫੇਰ? ਕਹਿੰਦਾ ਮੈਂ ਮਿੱਟੀ ਨਹੀਂ ਹੋ ਸਕਦਾ, ਮੈਂ ਤਰਸੇਮ ਸਿੰਘ ਹਾਂ। ਕਹਿੰਦਾ ਉਹ ਕਿਵੇਂ? ਕਹਿੰਦਾ ਜਿੰਨਾ ਚਿਰ ਮੇਰੇ ਅੰਦਰ ਉਹ ਪਰਮਾਤਮਾ ਦੀ ਜੋਤ ਹੈ, ਓਨਾ ਚਿਰ ਮੈਂ ਤਰਸੇਮ ਸਿੰਘ ਹਾਂ। ਜਦੋਂ ਮੇਰੇ ਅੰਦਰੋਂ ਉਹ ਜੋਤ ਬਾਗੀ, ਉਦੋਂ ਮੈਂ ਮਿੱਟੀ ਬਣ ਜੂ, ਉਦੋਂ ਮਿੱਟੀ ਨਾਲ ਮਿੱਟੀ ਰਲ ਜੂ। ਓਨਾ ਚਿਰ ਤੁਸੀਂ ਮੈਨੂੰ ਮਿੱਟੀ ਨਹੀਂ ਕਹਿ ਸਕਦੇ, ਓਨਾ ਚਿਰ ਮੈਂ ਤਰਸੇਮ ਸਿੰਘ ਹਾਂ। ਤਾਂ ਸਾਧੂ ਨੇ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ ਵੀ ਵਾਕਈ ਗੱਲ ਸਹੀ ਹੈ। ਇਹ ਦੋਸਤੋ ਦੋ ਚੀਜ਼ਾਂ ਨਾਲ ਹੀ ਇਨਸਾਨ ਚੱਲਦਾ ਹੈ। ਜਿੰਨਾ ਚਿਰ ਪਰਮਾਤਮਾ ਦੀ ਆਪਣੇ ਅੰਦਰ ਜੋਤ ਹੈ, ਆਤਮਾ ਹੈ, ਓਨਾ ਚਿਰ ਆਪਾਂ ਮਿੱਟੀ ਨਹੀਂ ਹੋ ਸਕਦੇ। ਨਹੀਂ ਕਹਿ ਦਿੰਦੇ ਨੇ ਮਿੱਟੀ ਨਾਲ ਮਿੱਟੀ, ਮਿੱਟੀ ਉਦੋਂ ਬਾਅਦ ਚ ਹੋਊ ਜਦੋਂ ਉਹ ਪਰਮਾਤਮਾ ਦੀ ਜੋਤ ਆਪਣੇ ਦੇ ਵਿੱਚੋਂ ਨਿਕਲ ਗਈ। ਇਸ ਕਰਕੇ ਕਈ ਕਹਿ ਦਿੰਦੇ ਨੇ ਵੀ ਇਹ ਤਾਂ ਮਿੱਟੀ ਹੈ, ਮਿੱਟੀ ਨਹੀਂ, ਹਰੇਕ ਇਨਸਾਨ ਦੇ ਅੰਦਰ ਉਹ ਪਰਮਾਤਮਾ ਦੀ ਜੋਤ ਹੈ। ਜਦੋਂ ਉਹ ਜੋਤ ਬਣ ਜਾਂਦੀ ਹੈ, ਫਿਰ ਉਹ ਹਿਲਦਾ ਨਹੀਂ, ਚੱਲਦਾ ਨਹੀਂ, ਫਿਰ ਉਹ ਇੱਕ ਮਿੱਟੀ ਬਣ ਜਾਂਦੀ ਹੈ। ਮਿੱਟੀ ਨੂੰ ਕਿਵੇਂ ਮਰਜ਼ੀ ਕੁੱਟੀ ਚੱਲੋ, ਉਹ ਫਿਰ ਮਿੱਟੀ ਹੁੰਦੀ ਹੈ। ਜਿੰਨਾ ਚਿਰ ਉਹ ਪਰਮਾਤਮਾ ਦੀ ਜੋਤ ਹੈ, ਓਨਾ ਚਿਰ ਮਿੱਟੀ ਨਹੀਂ ਬਣ ਸਕਦੀ। ਇਹ ਕਹਾਣੀ ਇੰਨੀ ਕੁ ਸੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਹੀ ਦੱਸਣਾ ਵੀ ਇਹ ਗੱਲ ਹੈਗੀ ਹੈ ਜਾਂ ਨਹੀਂ ਹੈਗੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।